ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ। ਤਾਂ ਭਉ ਕੇਹਾ ਕਾੜਾ ਜੀਉ। ਤੂੰ ਚਉ ਸੱਜਣ ਮੈਂਡਿਆ, ਦੇਈ ਸਿਸ ਉਤਾਰ। ਨੈਣ ਮਾਂਝੇ ਤਰਸਦੇ, ਕਦ ਪਸੀ ਦੀਦਾਰ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਤੀਜਾ। ਹਰਿ ਨਾਮੁ ਧਨੁ ਨਿਰਮਲ ਅਤਿ ਅਪਾਰਾ।
ਗੁਰ ਕੈ ਸ਼ਬਦ ਭਰੇ ਭੰਡਾਰਾ। ਹਰਿ ਨਾਮ ਧਨ ਨਿਰਮਲ ਅਤਿ ਅਪਾਰਾ। ਗੁਰ ਕੈ ਸ਼ਬਦ ਭਰੇ ਭੰਡਾਰਾ। ਨਾਮ ਧਨ ਬਿਨ ਹੋਰ ਸਭ ਵਿਖ ਜਾਣ। ਮਾਇਆ ਮੋਹ ਜਲੈ ਅਭਿਮਾਨ। ਗੁਰਮੁਖ ਹਰ ਰਸ ਚਾਖੈ ਕੋਏ, ਤਿਸ ਸਦਾ ਆਨੰਦ ਹੋਵੈ ਦਿਨ ਰਾਤੀ। ਪੂਰੈ ਭਾਗ ਪ੍ਰਾਪਤ ਹੋਏ। ਰਹਾਉ। ਸ਼ਬਦ ਦੀਪਕ ਵਰਤੈ ਤਿਹੁ ਲੋਏ, ਜੋ ਚਾਖੈ ਸੋ ਨਿਰਮਲ ਹੋਏ। ਨਿਰਮਲ ਨਾਮ ਹਉਮੈ ਮਲ ਧੋਏ। ਸਾਚੀ ਭਗਤ ਸਦਾ ਸੁਖ ਹੋਏ। ਜਿਨ ਹਰ ਰਸ ਚਾਖਿਆ ਸੋ ਹਰ ਜਨ ਲੋਗ। ਤਿਸ ਸਦਾ ਹਰਖ ਨਾਹੀ ਕਦੇ ਸੋਗ। ਆਪ ਮੁਕਤ ਅਵਰਾ ਮੁਕਤ ਕਰਾਵੈ। ਹਰ ਨਾਮ ਜਪੈ ਹਰ ਤੇ ਸੁਖ ਪਾਵੈ। ਬਿਨ ਸਤਿਗੁਰ ਸਭ ਮੂਈ ਬਿਲ ਲਾਏ। ਅਨਿ ਦਿਨ ਦਾਝੈ ਸਾਂਤ ਨ ਪਾਏ। ਸਤਿਗੁਰ ਮਿਲੈ ਸਭ ਤ੍ਰਿਸ਼ਨ ਬੁਝਾਏ। ਨਾਨਕ ਨਾਮ ਸਾਂਤ ਸੁਖ ਪਾਏ। ਸਤਿਗੁਰ ਮਿਲੈ ਸਭ ਤ੍ਰਿਸ਼ਨ ਬੁਝਾਏ। ਨਾਨਕ ਨਾਮ ਸਾਂਤ ਸੁਖ ਪਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਪਿਆਰੀ, ਗੁਰੂ ਸਵਾਰੀ, ਗੁਰਮੁਖ ਸਮੂਹ ਸੰਗਤ ਜੀ ਆਓ। ਸਤਿਗੁਰੂ ਜੀਆਂ ਨੇ ਅਪਾਰ ਮਿਹਰ ਬਖਸ਼ਿਸ਼ ਕਰਕੇ ਅੰਮ੍ਰਿਤ ਵੇਲੇ ਦੀ ਦਾਤ ਬਖਸ਼ ਕੇ ਨਿਵਾਜਿਆ ਹੈ। ਕਿਰਪਾ ਕੀਤੀ ਹੈ, ਨਿਤਨੇਮ ਦੀ ਸੇਵਾ ਸਤਿਗੁਰਾਂ ਨੇ ਲਈ ਉਪਰੰਤ ਸਾਡੇ ਸਾਰਿਆਂ ਤੇ ਦਇਆ ਮਿਹਰ ਕਰਦੇ ਹੋਏ ਪਾਵਨ ਪਵਿੱਤਰ ਹੁਕਮਨਾਮਾ ਸਾਹਿਬ ਜੀ ਦੀ ਦਾਤ ਬਖਸ਼ ਕੇ ਨਿਵਾਜਿਆ ਹੈ। ਅੱਜ ਦੇ ਪਾਵਨ ਮੁਖਵਾਕ ਸਾਹਿਬ ਜੀ ਦੀ ਦਾਤ ਧਨਾਸਰੀ ਮਹੱਲਾ ਤੀਜਾ, ਧਨਾਸਰੀ ਰਾਗ ਦੇ ਅੰਦਰ ਤੀਸਰੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਪਾਵਨ ਮੁਖਾਰਵਿੰਦ ਤੋਂ ਉਚਾਰਨ ਕੀਤੀ ਹੋਈ ਪਵਿੱਤਰ ਗੁਰਬਾਣੀ ਦੇ ਰਾਹੀਂ ਧੰਨ ਸਾਹਿਬ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਿਸ਼ਾਂ ਰਹਿਮਤਾਂ ਕਰ ਰਹੇ ਨੇ। ਆਓ ਸਤਿਗੁਰਾਂ ਦੇ ਪਾਵਨ ਬਚਨਾਂ ਨੂੰ ਵਿਚਾਰੀਏ, ਵਿਚਾਰ ਕੇ ਹਿਰਦੇ 'ਚ ਵਸਾ ਕੇ ਸਤਿਗੁਰਾਂ ਤੋਂ ਜੀਵਨ ਜਿਉਣ ਦੀ ਜਾਂਚ ਸਿੱਖੀਏ। ਰਸਨਾ ਪਵਿੱਤਰ ਕਰਦੇ ਹੋਏ ਗੁਰੂ ਚਰਨਾਂ 'ਚ ਹਾਜ਼ਰੀ ਲਵਾਓ, ਸੋ ਅਸੀਸ ਬਖਸ਼ੋ। ਸਾਰੇ ਹੀ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਹਰਿ ਨਾਮੁ ਧਨੁ ਨਿਰਮਲ ਅਤਿ ਅਪਾਰਾ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਬਚਨ ਕਰਦੇ ਹਨ, ਹੇ ਭਾਈ, ਪਰਮਾਤਮਾ ਦਾ ਨਾਮ ਪਵਿੱਤਰ ਧਨ ਹੈ। ਇਹ ਕਦੇ ਨਾ ਮੁੱਕਣ ਵਾਲਾ ਧਨ ਹੈ, ਜਿਹੜਾ ਕਦੇ ਮੁੱਕਦਾ ਨਹੀਂ ਹੈ। ਦੁਨੀਆ ਦੇ ਧਨ ਮੁੱਕ ਜਾਣਗੇ, ਦੁਨੀਆ ਦਾ ਧਨ ਨਾਸਵਾਨ ਹੈ, ਨਾਸ ਹੋ ਜਾਂਦਾ ਹੈ, ਮੁੱਕ ਜਾਂਦਾ ਹੈ, ਪਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦਾ ਧਨ ਕਦੇ ਮੁੱਕਦਾ ਨਹੀਂ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਭਾਈ ਇਹ ਧਨ ਨਿਰਮਲ ਹੈ, ਪਵਿੱਤਰ ਹੈ, ਨਾ ਮੁੱਕਣ ਵਾਲਾ ਹੈ। ਗੁਰ ਕੈ ਸ਼ਬਦ ਭਰੇ ਭੰਡਾਰਾ। ਗੁਰੂ ਦੇ ਸ਼ਬਦ ਵਿੱਚ ਜੁੜਿਆਂ ਮਨੁੱਖ ਦੇ ਅੰਦਰ ਇਸ ਧਨ ਦੇ ਖਜ਼ਾਨੇ ਭਰ ਜਾਂਦੇ ਨੇ। ਪਾਤਸ਼ਾਹ ਕਹਿੰਦੇ, ਜਿਸ ਤਰ੍ਹਾਂ ਮਿਹਨਤ ਕਰਕੇ ਇਨਸਾਨ ਮਾਇਆ ਇਕੱਠੀ ਕਰਦਾ ਹੈ, ਮਾਇਆ ਦੇ ਨਾਲ ਫਿਰ ਉਹ ਖਜ਼ਾਨੇ ਭਰ ਲੈਂਦਾ ਹੈ।
ਮਾਇਆ ਜੋੜਦਾ ਹੈ, ਉਸੇ ਤਰ੍ਹਾਂ ਗੁਰਮਤਿ ਦੇ ਮਾਰਗ ਤੇ ਚੱਲ ਕੇ ਗੁਰੂ ਦੇ ਸ਼ਬਦ ਦੀ ਕਮਾਈ ਕਰਕੇ ਮਨੁੱਖ ਨਾਮ ਰੂਪੀ ਧਨ ਨੂੰ ਇਕੱਠਾ ਕਰਦਾ ਹੈ। ਜਿਹੜਾ ਭਾਈ ਗੁਰੂ ਦੇ ਸ਼ਬਦ ਦੀ ਕਮਾਈ ਕਰਦਾ ਹੈ, ਗੁਰੂ ਦੇ ਸ਼ਬਦ ਵਿੱਚ ਜੁੜਿਆ ਮਨੁੱਖ ਦੇ ਅੰਦਰ ਫਿਰ ਇਹ ਨਾਮ ਰੂਪੀ ਧਨ ਇਕੱਠਾ ਹੁੰਦਾ ਹੈ। ਨਾਮ ਰੂਪੀ ਧਨ ਦੇ ਖਜ਼ਾਨੇ ਭਰ ਜਾਂਦੇ ਹਨ। ਫਿਰ ਉਹ ਐਸੇ ਖਜ਼ਾਨੇ ਨੇ ਜਿਹੜਾ ਕਦੇ ਵੀ ਨਾ ਮੁੱਕਦੇ ਹਨ। ਤੇ ਸਤਿਗੁਰ ਪਾਤਸ਼ਾਹ ਜੀਆਂ ਨੇ ਸਾਨੂੰ ਬਚਨ ਕਹੇ ਨੇ, ਭਾਈ ਇਹੀ ਧਨ ਹੈ ਜਿਹੜਾ ਤੇਰੇ ਕੰਮ ਆਉਣ ਵਾਲਾ ਹੈ। ਇਹ ਤੋਂ ਬਿਨਾਂ ਜਿਹੜਾ ਹੋਰ ਕੋਈ ਧਨ ਹੈ, ਨਾਮ ਧਨ ਬਿਨ ਹੋਰ ਸਭ ਵਿਖ ਜਾਣ। ਪਾਤਸ਼ਾਹ ਕਹਿੰਦੇ, ਹੇ ਭਾਈ, ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਤੋਂ ਬਿਨਾਂ ਹੋਰ ਜਿਹੜਾ ਤੂੰ ਦੁਨੀਆ ਵਾਲਾ ਧਨ ਜਿੰਨਾ ਮਰਜ਼ੀ ਇਕੱਠਾ ਕਰ ਲੈ, ਜਿੰਨਾ ਵੀ ਇਕੱਠਾ ਕਰੇਗਾ, ਇਹ ਇੱਕ ਜ਼ਹਿਰ ਦਾ ਕੰਮ ਕਰਦਾ ਹੈ। ਦੁਨੀਆ ਦਾ ਧਨ, ਦੁਨੀਆ ਦੀ ਮਾਇਆ, ਇਹ ਜ਼ਹਿਰ ਦਾ ਕੰਮ ਕਰਦੀ ਹੈ। ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਇਹਨੂੰ ਜ਼ਹਿਰ ਸਮਝ ਲੈ, ਜੋ ਆਤਮਿਕ ਜੀਵਨ ਨੂੰ ਤੇਰੇ ਨੂੰ ਮਾਰ ਮੁਕਾਉਂਦੀ ਹੈ। ਕਿਉਂਕਿ ਜਿੰਨਾ ਮਾਇਆ ਦਾ ਲਾਲਚ ਵਧੇਗਾ, ਓਨਾ ਅਸੀਂ ਅਕਾਲ ਪੁਰਖ ਵਾਹਿਗੁਰੂ ਦੇ ਨਾਲੋਂ ਟੁੱਟਾਂਗੇ। ਨਾਮ ਨਹੀਂ ਜਪ ਸਕਦੇ, ਸਿਮਰਨ ਨਹੀਂ ਕਰ ਸਕਦੇ, ਸੇਵਾ ਨਹੀਂ ਕਰ ਸਕਦੇ। ਇਸੇ ਕਰਕੇ ਧੰਨ ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਜੀਆਂ ਨੇ ਅੱਜ ਵੀ ਇਹੀ ਵਚਨ ਕਹੇ ਨੇ, ਸਾਨੂੰ ਰੋਜ਼ ਆਨੰਦ ਸਾਹਿਬ ਜੀ ਦੇ ਪਾਠ ਦੇ ਵਿੱਚ ਵੀ ਇਹੀ ਸਮਝਾਉਂਦੇ ਨੇ। ਗਰੀਬ ਨਵਾਜ ਪਾਤਸ਼ਾਹ ਰੋਜ਼ ਸਾਨੂੰ ਸਮਝਾਉਂਦੇ ਨੇ, ਭਾਈ ਜਿਹੜਾ ਸੰਸਾਰ ਹੈ ਇਹ ਜ਼ਹਿਰ ਦਾ ਭਰਿਆ ਹੋਇਆ ਹੈ। ਤੇ ਫਰੀਦ ਸਾਹਿਬ ਜੀਆਂ ਨੇ ਵੀ ਸੰਸਾਰ ਨੂੰ ਜ਼ਹਿਰ ਆਖਿਆ ਹੈ, ਫਰੀਦਾ ਇਹ ਵਿਸ ਗੰਦਲਾਂ ਧਰੀਆਂ ਖੰਡ ਲਿਵਾੜ। ਕਹਿੰਦੇ ਜ਼ਹਿਰ ਦੀਆਂ ਗੰਦਲਾਂ ਨੇ, ਪਰ ਧਰੀਆਂ ਹੋਈਆਂ ਖੰਡ ਨਾਲ ਲਬੇੜ ਕੇ ਨੇ, ਖਾਣ ਨੂੰ ਮਿੱਠੀਆਂ ਲੱਗਦੀਆਂ ਨੇ, ਪਰ ਅੰਦਰ ਜਾ ਕੇ ਇਹ ਸਾਡੇ ਆਤਮਿਕ, ਜਿਹੜੀ ਆਤਮਿਕ ਜੀਵਨ ਹੈ ਸਾਡਾ, ਉਹਨੂੰ ਇਹ ਮਾਰ ਮੁਕਾਉਂਦੀਆਂ ਨੇ। ਇਸ ਕਰਕੇ ਪਾਤਸ਼ਾਹ ਕਹਿੰਦੇ, ਭਾਈ ਨਾਮ ਧਨ ਬਿਨ ਹੋਰ ਸਭ ਵਿਖ ਜਾਣ। ਕੱਲੇ ਇੱਕ ਨਾਮ ਧਨ ਤੋਂ ਬਿਨਾਂ ਜਿੰਨਾ ਕੁਝ ਵੀ ਸੰਸਾਰ ਤੇ ਵੇਖ ਰਿਹਾ ਭਾਈ, ਇਹ ਸਾਰਾ ਜ਼ਹਿਰ ਹੈ। ਇਹ ਜ਼ਹਿਰ ਜੋ ਆਤਮਿਕ ਜੀਵਨ ਨੂੰ ਮਾਰ ਮੁਕਾਉਂਦਾ ਹੈ। ਮਾਇਆ ਮੋਹ ਜਲੈ ਅਭਿਮਾਨ। ਦੁਨੀਆ ਵਾਲਾ ਧਨ ਹੰਕਾਰ ਪੈਦਾ ਕਰਦਾ ਹੈ। ਜਿਹਦੇ ਕੋਲੇ ਜਿੰਨਾ ਧਨ ਹੁੰਦਾ ਹੈ, ਪਾਤਸ਼ਾਹ ਕਹਿੰਦੇ ਭਾਈ ਓਨਾ ਫਿਰ ਉਹ ਹੰਕਾਰੀ ਪੁਰਸ਼, ਹੰਕਾਰ ਹੋ ਜਾਂਦਾ ਉਹਦੇ ਕੋਲੇ ਮਾਇਆ ਦਾ, ਉਹ ਲੋਭੀ ਵੀ ਹੋ ਜਾਂਦਾ ਹੈ, ਹੰਕਾਰੀ ਵੀ ਹੋ ਜਾਂਦਾ ਹੈ, ਉਹਦੇ ਅੰਦਰ ਫਿਰ ਦਇਆ ਵੀ ਖਤਮ ਹੋ ਜਾਂਦੀ ਹੈ। ਇਸ ਕਰਕੇ ਦੁਨੀਆ ਵਾਲੇ ਧਨ ਨੂੰ ਇਕੱਠਾ ਕਰਨ ਵਾਲਾ ਮਨੁੱਖ ਮਾਇਆ ਦੇ ਮੋਹ ਦੇ ਵਿੱਚ ਸੜਦਾ ਰਹਿੰਦਾ ਹੈ। ਪਾਤਸ਼ਾਹ ਕਹਿੰਦੇ ਨੇ, ਜਿਹਦੇ ਕੋਲ ਜ਼ਿਆਦਾ ਮਾਇਆ ਆ ਜਾਂਦੀ ਹੈ, ਉਹਨੂੰ ਚਿੰਤਾ ਦਾ ਰੋਗ ਵੀ ਲੱਗ ਜਾਂਦਾ ਹੈ। ਜਿਸ ਗ੍ਰਹਿ ਬਹੁਤੀ ਤਿਸ ਗ੍ਰਹਿ ਚਿੰਤਾ, ਉਥੇ ਚਿੰਤਾ ਦਾ ਵੀ ਰੋਗ ਆਉਂਦਾ ਹੈ। ਪਾਤਸ਼ਾਹ ਕਹਿੰਦੇ ਹੰਕਾਰ ਦਾ ਵੀ ਰੋਗ ਆਉਂਦਾ ਹੈ, ਲੋਭ ਦਾ ਵੀ ਉਹਦੇ ਅੰਦਰ ਰੋਗ ਆ ਜਾਂਦਾ ਹੈ। ਇਹ ਮਾਇਆ ਜਿਹੜੀ ਹੈ, ਇਹ ਐਨੇ ਰੋਗ ਅੰਦਰ ਪੈਦਾ ਕਰਦੀ ਹੈ। ਤੇ ਪਾਤਸ਼ਾਹ ਕਹਿੰਦੇ ਫਿਰ ਇਹ ਇੰਨੇ ਰੋਗਾਂ ਦਾ ਗਰਸਿਆ ਹੋਇਆ ਮਨੁੱਖ ਅੰਦਰ ਹੀ ਸੜਦਾ ਬਲਦਾ ਰਹਿੰਦਾ ਹੈ। ਗੁਰਮੁਖ ਹਰ ਰਸ ਚਾਖੈ ਕੋਇ। ਇਸ ਕਰਕੇ ਸਤਿਗੁਰ ਪਾਤਸ਼ਾਹ ਬਚਨ ਕਰਦੇ ਨੇ, ਹੇ ਭਾਈ, ਜਿਹੜਾ ਵੀ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦੇ ਨਾਮ ਦਾ ਸਵਾਦ ਚੱਖਦਾ ਹੈ, ਤਿਸ ਸਦਾ ਆਨੰਦ ਹੋਵੈ ਦਿਨ ਰਾਤੀ, ਪੂਰੈ ਭਾਗ ਪ੍ਰਾਪਤ ਹੋਏ। ਰਹਾਉ। ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਜਿਹੜਾ ਵੀ ਮਨੁੱਖ ਪਰਮਾਤਮਾ ਦੇ ਨਾਮ ਦਾ ਸਵਾਦ ਚੱਖ ਲੈਂਦਾ ਭਾਈ, ਫਿਰ ਉਸ ਨੂੰ ਦਿਨ ਰਾਤ ਹਰ ਵੇਲੇ ਆਤਮਿਕ ਆਨੰਦ ਮਿਲਿਆ ਰਹਿੰਦਾ ਹੈ। ਉਹਦੇ ਕੋਲ ਚਿੰਤਾ ਨਹੀਂ ਆਉਂਦੀ ਹੈ। ਨਾਮ ਨਾਲ ਜੁੜਿਆ ਹੋਇਆ ਮਨੁੱਖ ਹੰਕਾਰ ਤੋਂ ਬਚ ਜਾਂਦਾ ਹੈ। ਨਾਮ ਨਾਲ ਜੁੜਿਆ ਹੋਇਆ ਮਨੁੱਖ ਲੋਭ ਤੋਂ ਬਚ ਜਾਂਦਾ ਹੈ। ਨਾਮ ਤੋਂ ਜੁੜਿਆ ਹੋਇਆ ਮਨੁੱਖ, ਨਾਮ ਨਾਲ ਜੁੜਿਆ ਹੋਇਆ ਮਨੁੱਖ, ਪਾਤਸ਼ਾਹ ਕਹਿੰਦੇ ਦਿਨ ਰਾਤ ਫਿਰ ਆਨੰਦ ਵਿੱਚ ਰਹਿੰਦਾ ਹੈ, ਉਹਨੂੰ ਆਤਮਿਕ ਆਨੰਦ ਮਿਲਿਆ ਰਹਿੰਦਾ ਹੈ। ਪਰ ਇਹ ਹਰਿ ਨਾਮ ਰਸ, ਪਾਤਸ਼ਾਹ ਕਹਿੰਦੇ ਨੇ, ਪੂਰੇ ਭਾਗ ਪ੍ਰਾਪਤ ਹੋਏ। ਗਰੀਬ ਨਵਾਜ ਪਾਤਸ਼ਾਹ ਕਹਿੰਦੇ ਭਾਈ ਪੂਰੀ ਕਿਸਮਤ ਦੇ ਨਾਲ ਮਿਲਦਾ ਹੈ। ਪੂਰੀ ਕਿਸਮਤ ਕਿਹਨਾਂ ਦੀ ਹੈ? ਜਿਹੜੇ ਗੁਰੂ ਚਰਨਾਂ ਨਾਲ ਜੁੜਦੇ ਨੇ, ਜਿਹੜੇ ਗੁਰੂ ਚਰਨਾਂ ਦੇ ਨਾਲ ਜੁੜ ਕੇ ਗੁਰੂ ਦੀ ਦੱਸੀ ਹੋਈ ਕਾਰ ਕਮਾਉਂਦੇ ਨੇ, ਨਾਮ ਜਪਦੇ ਨੇ, ਸਿਮਰਨ ਕਰਦੇ ਹਨ, ਇਹ ਉਹਨਾਂ ਨੂੰ ਹੀ ਪ੍ਰਾਪਤ ਹੁੰਦਾ ਹੈ। ਰਹਾਉ। ਸ਼ਬਦ ਦੀਪਕ ਵਰਤੈ ਤਿਹੁ ਲੋਏ। ਹੇ ਭਾਈ, ਗੁਰੂ ਦਾ ਸ਼ਬਦ ਮਾਨੋ ਇੱਕ ਦੀਵਾ ਹੈ, ਸਾਰੇ ਸੰਸਾਰ ਵਿੱਚ ਜਿਹੜਾ ਚਾਨਣ ਕਰਦਾ ਹੈ। ਜੋ ਚਾਖੈ ਸੋ ਨਿਰਮਲ ਹੋਏ। ਤੇ ਜਿਹੜਾ ਮਨੁੱਖ ਭਾਈ ਗੁਰੂ ਦੇ ਸ਼ਬਦ ਨੂੰ ਚੱਖਦਾ ਹੈ, ਪਾਤਸ਼ਾਹ ਕਹਿੰਦੇ ਉਹ ਮਨੁੱਖ ਪਵਿੱਤਰ ਜੀਵਨ ਵਾਲਾ ਹੋ ਜਾਂਦਾ ਹੈ, ਉਹਦੇ ਅੰਦਰ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ। ਉਹੀ ਮਨੁੱਖ ਇਸ ਅਗਿਆਨਤਾ ਦੇ ਹਨੇਰੇ ਤੋਂ ਬਚ ਸਕਦਾ ਹੈ ਜਿਹੜਾ ਭਾਈ ਗੁਰੂ ਰੂਪੀ ਸ਼ਬਦ ਨੂੰ ਚੱਖਦਾ ਹੈ, ਗੁਰੂ ਰੂਪੀ ਸ਼ਬਦ ਦਾ ਸਵਾਦ ਲੈਂਦਾ ਹੈ, ਨਾਮ ਜਪਦਾ ਹੈ। ਨਿਰਮਲ ਨਾਮ ਹਉਮੈ ਮਲ ਧੋਏ। ਗੁਰੂ ਦੇ ਸ਼ਬਦ ਰਾਹੀਂ ਪਵਿੱਤਰ ਹਰ ਨਾਮ ਵਿੱਚ ਜੁੜ ਕੇ ਮਨੁੱਖ ਆਪਣੇ ਅੰਦਰੋਂ ਹਉਮੈ ਦੀ ਮੈਲ ਧੋ ਲੈਂਦਾ ਹੈ, ਜਿਹਨੂੰ ਸਾਨੂੰ ਸਤਿਗੁਰ ਪਾਤਸ਼ਾਹ ਮਹਾਰਾਜ ਰੋਜ਼ ਸਮਝਾਉਂਦੇ ਨੇ ਕਿ ਤੇਰੀ ਮੱਤ ਪਾਪਾਂ ਨਾਲ ਭਰੀ ਹੋਈ ਹੈ, ਰੋਜ਼ ਕਿਰਪਾ ਕਰਕੇ ਬਖਸ਼ਿਸ਼ ਕਰਦੇ ਨੇ, ਰੋਜ਼ ਸਮਝਾਉਂਦੇ ਨੇ। ਭਰੀਐ ਮਤ ਪਾਪਾਂ ਕੈ ਸੰਗ, ਤੇਰੀ ਮੱਤ ਤੇ ਪਾਪਾਂ ਨਾਲ ਭਰੀ ਹੋਈ ਹੈ। ਹਾਂ, ਇਹਨੂੰ ਨਿਰਮਲ ਕਰਨ ਦਾ ਇੱਕ ਸਾਧਨ ਹੈ। ਕਿਹੜਾ ਸਾਧਨ ਹੈ? ਉਹ ਧੋਪੈ ਨਾਵੈ ਕੈ ਰੰਗ। ਪਾਤਸ਼ਾਹ ਕਹਿੰਦੇ ਨਾਮ ਦੇ ਰੰਗ ਨਾਲ ਧੋਤੀ ਜਾ ਸਕਦੀ ਹੈ ਜਿਹੜੀ ਤੇਰੀ ਮੱਤ ਇੰਨੀ ਮੈਲੀ ਹੋਈ ਪਈ ਹੈ, ਪਾਪ ਇਹਦੇ ਅੰਦਰ ਭਰੇ ਪਏ ਨੇ, ਵਿਕਾਰ ਭਰੇ ਪਏ ਨੇ। ਇਸੇ ਤਰ੍ਹਾਂ ਹੁਣ ਸਤਿਗੁਰ ਪਾਤਸ਼ਾਹ ਮਹਾਰਾਜ ਇੱਥੇ ਵੀ ਇਹੀ ਬਚਨ ਕਰਦੇ ਨੇ। ਗਰੀਬ ਨਵਾਜ ਪਾਤਸ਼ਾਹ ਕਹਿੰਦੇ ਨਿਰਮਲ ਨਾਮ ਹਉਮੈ ਮਲ ਧੋਏ। ਭਾਈ ਗੁਰੂ ਦਾ ਨਾਮ, ਗੁਰੂ ਦਾ ਦਿੱਤਾ ਹੋਇਆ ਉਪਦੇਸ਼, ਪਵਿੱਤਰ ਹਰ ਨਾਮ ਦੇ ਵਿੱਚ ਜਿਹੜਾ ਵੀ ਮਨੁੱਖ ਜੁੜਦਾ ਹੈ, ਉਹ ਆਪਣੇ ਅੰਦਰੋਂ ਹਉਮੈ ਦੀ ਮੈਲ ਨੂੰ ਧੋ ਲੈਂਦਾ ਹੈ। ਨਾਮ ਜਪਣ ਨਾਲ ਆਪਣੀ ਮਨ ਦੀ ਮੈਲ ਨੂੰ ਧੋ ਕੇ ਪਵਿੱਤਰ ਹੋ ਜਾਂਦਾ ਹੈ। ਸਾਚੀ ਭਗਤ ਸਦਾ ਸੁਖ ਹੋਏ। ਤੇ ਪਾਤਸ਼ਾਹ ਕਹਿੰਦੇ ਜਿਹੜਾ ਭਾਈ ਸਦਾ ਥਿਰ ਪ੍ਰਭੂ ਦੀ ਭਗਤੀ ਕਰਦਾ ਹੈ ਮਨੁੱਖ, ਫਿਰ ਭਗਤੀ ਦੀ ਬਰਕਤ ਦੇ ਨਾਲ ਮਨੁੱਖ ਦੇ ਅੰਦਰ ਸਦਾ ਹੀ ਆਨੰਦ ਬਣਿਆ ਰਹਿੰਦਾ ਹੈ, ਆਤਮਿਕ ਆਨੰਦ ਬਣਿਆ ਰਹਿੰਦਾ ਹੈ। ਜਿਨ ਹਰ ਰਸ ਚਾਖਿਆ ਸੇ ਹਰ ਜਨ ਲੋਗ। ਹੇ ਭਾਈ, ਜਿਸ ਮਨੁੱਖ ਨੇ ਪਰਮਾਤਮਾ ਦਾ ਨਾਮ ਰਸ ਚੱਖ ਲਿਆ ਹੈ, ਨਾਮ ਰੂਪੀ ਜਿਹੜੇ ਆਨੰਦ ਨੂੰ ਜਿਹਨੇ ਪ੍ਰਾਪਤ ਕੀਤਾ ਹੈ, ਉਹ ਪਰਮਾਤਮਾ ਦਾ ਦਾਸ ਬਣ ਗਿਆ ਹੈ। ਤਿਸ ਸਦਾ ਹਰਖ ਨਾਹੀ ਕਦੇ ਸੋਗ। ਪਾਤਸ਼ਾਹ ਕਹਿੰਦੇ ਉਸ ਨੂੰ ਸਦਾ ਹੀ ਆਨੰਦ ਪ੍ਰਾਪਤ ਰਹਿੰਦਾ ਹੈ, ਉਸ ਨੂੰ ਫਿਰ ਕੋਈ ਵੀ ਗਮ ਨਹੀਂ ਵਿਆਪਦਾ ਹੈ। ਸਾਡੇ ਦੇ ਉੱਪਰ ਥੋੜ੍ਹਾ ਜਿਹਾ ਵੀ ਕੋਈ ਕਸ਼ਟ ਆ ਜਾਵੇ, ਦੁੱਖ ਆ ਜਾਵੇ, ਅਸੀਂ ਕਿੰਨਾ ਦੁਖੀ ਹੁੰਦੇ ਹਾਂ, ਮਨ ਬੜਾ ਦੁਖੀ ਹੁੰਦਾ ਹੈ। ਪਰ ਪਾਤਸ਼ਾਹ ਕਹਿੰਦੇ ਜਿਹਦੇ ਹਿਰਦੇ 'ਚ ਨਾਮ ਵਸ ਗਿਆ, ਉਹਨੂੰ ਇਹ ਗਮ ਵਿਆਪਦਾ ਹੀ ਨਹੀਂ ਹੈ। ਭਾਵ ਕਿ ਇਹ ਨਹੀਂ ਹੈ ਕਿ ਦੁੱਖ ਨਹੀਂ ਆਉਂਦੇ, ਦੁੱਖ ਆਉਣਗੇ, ਕਿਉਂਕਿ ਦੁੱਖ ਤੇ ਪਾਤਸ਼ਾਹ ਕਹਿੰਦੇ ਨੇ ਦੋਏ ਸਰੀਰ ਦੇ ਕੱਪੜੇ ਨੇ। ਦੁੱਖ ਸੁੱਖ ਦੋਏ ਕਰ ਕੱਪੜੇ ਪਹਿਰੈ ਜਾਏ ਮਨੁੱਖ। ਪਾਤਸ਼ਾਹ ਕਹਿੰਦੇ ਦੁੱਖ ਸੁੱਖ ਤੇ ਕੱਪੜੇ ਨੇ ਸਰੀਰ ਦੇ ਆਉਣਗੇ, ਪਰ ਇਹਨਾਂ ਦੁੱਖਾਂ ਦਾ ਮਨ ਤੇ ਕੋਈ ਅਸਰ ਨਹੀਂ ਹੁੰਦਾ ਹੈ। ਮਨ ਸਦਾ ਆਨੰਦ ਵਿੱਚ ਰਹਿੰਦਾ ਹੈ, ਮਨ ਸਦਾ ਖੇੜੇ ਵਿੱਚ ਰਹਿੰਦਾ ਹੈ। ਜਿਹੜਾ ਮਨੁੱਖ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨਾਲ ਜੁੜ ਜਾਂਦਾ ਹੈ। ਆਪ ਮੁਕਤ ਅਵਰਾ ਮੁਕਤ ਕਰਾਵੈ। ਤੇ ਪਾਤਸ਼ਾਹ ਕਹਿੰਦੇ ਭਾਈ ਐਸਾ ਮਨੁੱਖ ਜਿਹੜਾ ਹਰ ਵੇਲੇ ਆਨੰਦ ਵਿੱਚ ਰਹਿੰਦਾ ਹੈ, ਹਰ ਵੇਲੇ ਖੇੜੇ ਵਿੱਚ ਰਹਿੰਦਾ ਹੈ, ਹਰ ਵੇਲੇ ਨਾਮ ਜਪਦਾ ਰਹਿੰਦਾ ਹੈ, ਉਹ ਮਨੁੱਖ ਆਪ ਵੀ ਦੁੱਖਾਂ ਤੇ ਵਿਕਾਰਾਂ ਤੋਂ ਬਚਿਆ ਰਹਿੰਦਾ ਹੈ, ਆਪ ਵੀ ਮੁਕਤ ਹੋ ਜਾਂਦਾ ਹੈ ਤੇ ਭਾਈ ਹੋਰਨਾਂ ਨੂੰ ਵੀ ਬਚਾ ਲੈਂਦਾ ਹੈ।
ਕਿਉਂਕਿ ਹੋਰਨਾਂ ਨੂੰ ਵੀ ਹੁਣ ਜਿਹੜੇ ਉਹਦੀ ਸੰਗਤ ਵਿੱਚ ਬੈਠਣਗੇ, ਜਿਹੜਾ ਜੁੜਿਆ ਹੋਇਆ ਹੈ ਉਹਨਾਂ ਨੂੰ ਵੀ ਉਹੀ ਉਪਦੇਸ਼ ਦੇਵੇਗਾ, ਉਹੀ ਗੱਲ ਸਮਝਾਏਗਾ, ਭਾਈ ਨਾਮ ਨਾਲ ਜੁੜ ਜੋ, ਨਾਮ ਜਪਿਆ ਕਰੋ, ਸਿਮਰਨ ਕਰਿਆ ਕਰੋ। ਜਿਹੜਾ ਖੇਤੀਬਾੜੀ ਦਾ ਕੰਮ ਕਰਦਾ ਉਹ ਖੇਤੀਬਾੜੀ ਦੀਆਂ ਸਲਾਹਾਂ ਦੇਵੇਗਾ, ਜਿਹੜਾ ਹੋਰ ਕੋਈ ਬਿਜ਼ਨਸ ਕਰਦਾ ਉਹਦੀ ਗੱਲ ਕਰੇਗਾ, ਚੋਰ ਚੋਰੀ ਦੀ ਗੱਲ ਕਰਦਾ ਹੈ, ਨਸ਼ਈ ਪੁਰਸ਼ ਨਸ਼ਿਆਂ ਦੀ ਗੱਲ ਕਰਦਾ ਹੈ। ਇਸੇ ਤਰ੍ਹਾਂ ਜਿਹੜਾ ਨਾਮੀ ਪੁਰਸ਼ ਹੈ ਉਹ ਨਾਮ ਦੀ ਗੱਲ ਕਰਦਾ ਹੈ। ਗਰੀਬ ਨਵਾਜ ਪਾਤਸ਼ਾਹ ਕਹਿੰਦੇ ਭਾਈ ਨਾਮੀ ਪੁਰਸ਼ ਜਿਹੜਾ ਨਾਮ ਨਾਲ ਜੁੜਿਆ ਹੋਇਆ ਹੈ, ਆਪ ਵੀ ਦੁੱਖਾਂ ਤੋਂ ਵਿਕਾਰਾਂ ਤੋਂ ਬਚ ਜਾਂਦਾ ਹੈ ਤੇ ਜਿਹੜੇ ਫਿਰ ਉਹਦੀ ਸੰਗਤ ਵਿੱਚ ਆਉਂਦੇ ਹਨ ਉਹਨਾਂ ਨੂੰ ਵੀ ਉਹ ਬਚਾ ਲੈਂਦਾ ਹੈ। ਹਰ ਨਾਮ ਜਪੈ ਹਰ ਤੇ ਸੁਖ ਪਾਵੈ। ਉਹ ਬੜ ਭਾਗੀ ਮਨੁੱਖ ਸਦਾ ਪਰਮਾਤਮਾ ਦਾ ਨਾਮ ਜਪਦਾ ਰਹਿੰਦਾ ਹੈ ਤੇ ਪਰਮਾਤਮਾ ਦੇ ਪਾਸੋਂ ਆਤਮਿਕ ਸੁੱਖ ਹਾਸਲ ਕਰਦਾ ਹੈ। ਬਿਨ ਸਤਿਗੁਰ ਸਭ ਮੂਈ ਬਿਲ ਲਾਏ। ਹੇ ਭਾਈ, ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਸਾਰੀ ਲੁਕਾਈ ਦੁਖੀ ਹੋ ਹੋ ਕੇ ਆਤਮਿਕ ਮੌਤ ਸਹੇੜ ਲੈਂਦੀ ਹੈ। ਅਨ ਦਿਨ ਦਾਝੈ ਸਾਤ ਨਾ ਪਾਏ। ਤੇ ਗੁਰੂ ਤੋਂ ਵਿਛੜ ਕੇ ਮਨੁੱਖ ਹਰ ਵੇਲੇ ਮਾਇਆ ਦੇ ਮੋਹ ਦੇ ਵਿੱਚ ਸੜਦੇ ਰਹਿੰਦੇ ਨੇ। ਅੰਦਰੋਂ ਭਾਵੇਂ ਖੁਸ਼ੀ ਜਿੰਨੀ ਮਰਜ਼ੀ ਹੋਵੇ, ਮਾਇਆ ਜਿਹਦੇ ਹਿਰਦੇ 'ਚ ਵਸੀ ਹੋਈ ਹੈ, ਪਾਤਸ਼ਾਹ ਕਹਿੰਦੇ ਉਹ ਅੰਦਰੋਂ ਸੁਖੀ ਨਹੀਂ ਹੁੰਦਾ ਕਦੇ, ਉਹ ਹਰ ਵੇਲੇ ਸੜਦਾ ਹੀ ਰਹਿੰਦਾ ਹੈ, ਸੜਦਾ ਬਲਦਾ ਹੀ ਰਹਿੰਦਾ ਹੈ। ਤੇ ਗੁਰੂ ਦੀ ਸ਼ਰਨ ਤੋਂ ਬਿਨਾਂ ਮਨੁੱਖ ਸ਼ਾਂਤੀ ਹਾਸਲ ਨਹੀਂ ਕਰ ਸਕਦਾ। ਸਤਿਗੁਰ ਮਿਲੈ ਸਭ ਤ੍ਰਿਸ਼ਨ ਬੁਝਾਏ। ਇਸ ਕਰਕੇ ਸਤਿਗੁਰ ਪਾਤਸ਼ਾਹ ਕਹਿੰਦੇ ਭਾਈ ਜਿਸ ਮਨੁੱਖ ਨੂੰ ਵੀ ਗੁਰੂ ਮਿਲ ਪੈਂਦਾ ਹੈ, ਗੁਰੂ ਵੀ ਪੂਰਾ ਹੋਣਾ ਚਾਹੀਦਾ ਹੈ, ਅਧੂਰਿਆਂ ਦੀ ਗੱਲ ਨਹੀਂ ਹੈ ਇੱਥੇ। ਸਤਿਗੁਰ ਪਾਤਸ਼ਾਹ ਕਹਿੰਦੇ ਜਿਹਨੂੰ ਪੂਰਾ ਗੁਰੂ ਮਿਲ ਪੈਂਦਾ ਹੈ, ਫਿਰ ਗੁਰੂ ਉਸ ਦੀ ਸਾਰੀ ਮਾਇਆ ਦੀ ਤ੍ਰੇਹ ਮਿਟਾ ਦਿੰਦਾ ਹੈ। ਇਹ ਨਹੀਂ ਹੈ ਕੇਵਲ ਗੁਰੂ ਵਾਲੇ ਬਣ ਗਏ ਤੇ ਅੰਮ੍ਰਿਤ ਛਕ ਲਿਆ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਗਏ, ਸਾਡੀ ਤ੍ਰੇਹ ਮਿਟ ਜਾਏਗੀ। ਨਹੀਂ, ਸਤਿਗੁਰ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਗੁਰੂ ਵਾਲੇ ਬਣ ਕੇ ਗੁਰੂ ਦੇ ਉਪਦੇਸ਼ ਨੂੰ ਮੰਨਣਾ ਲਾਜ਼ਮੀ ਹੈ, ਗੁਰੂ ਦੇ ਬਚਨਾਂ ਨੂੰ ਮੰਨਣਾ ਲਾਜ਼ਮੀ ਹੈ। ਜੇ ਹੁਣ ਅਸੀਂ ਕੇਵਲ ਅੰਮ੍ਰਿਤ ਛਕ ਲਿਆ, ਨਾਮ ਨਹੀਂ ਜਪਿਆ, ਕਦੇ ਨਿਤਨੇਮ ਨਹੀਂ ਕੀਤਾ, ਕਦੇ ਗੁਰੂ ਦੀ ਸੰਗਤ ਨਹੀਂ ਕੀਤੀ, ਗੁਰੂ ਦੀ ਸੰਗਤ ਵਿੱਚ ਨਹੀਂ ਆਏ, ਫੇਰ ਸਾਡੀ ਭੁੱਖ ਨਹੀਂ ਮਿਟੇਗੀ। ਭੁੱਖ ਮਿਟਾਉਣ ਵਾਸਤੇ, ਕਿਉਂਕਿ ਪਿਆਰਿਓ ਪੇਟ ਨੂੰ ਭੁੱਖ ਲੱਗਦੀ ਹੈ, ਜਿੰਨਾ ਚਿਰ ਇਹਦੇ ਅੰਦਰ ਖਾਣਾ ਨਹੀਂ ਜਾਂਦਾ ਭੁੱਖ ਨਹੀਂ ਮਿਟਦੀ ਹੈ। ਸਾਹਮਣੇ ਪਿਆ ਤੇ ਭੁੱਖ ਨਹੀਂ ਮਿਟਣੀ ਹੈ, ਭਾਵੇਂ ਥਾਲ ਭਰ ਭਰ ਕੇ ਰੱਖ ਦਿਓ ਅੱਗੇ, ਜੇ ਉਹ ਵੇਖੀ ਜਾਏ ਤਾਂ ਭੁੱਖ ਥੋੜ੍ਹੋ ਮਿਟਣ ਲੱਗੀ ਹੈ ਵੇਖ ਕੇ। ਜਿੰਨਾ ਚਿਰ ਅੰਦਰ ਗਰਾਹੀ ਜਾਏਗੀ ਓਨਾ ਚਿਰ ਭੁੱਖ ਨਹੀਂ, ਭੁੱਖ ਉਦੋਂ ਮਿਟੇਗੀ ਜਦੋਂ ਅੰਦਰ ਗਰਾਹੀ ਜਾਏਗੀ, ਅੰਦਰ ਭੋਜਨ ਜਾਏਗਾ। ਉਸੇ ਤਰ੍ਹਾਂ ਸਤਿਗੁਰ ਪਾਤਸ਼ਾਹ ਜੀਆਂ ਦੇ ਵੀ ਵਚਨ ਨੇ ਭਾਈ, ਕੇਵਲ ਅਸੀਂ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਆਉਂਦੇ ਹਾਂ, ਦਰਸ਼ਨ ਕਰਦੇ ਹਾਂ, ਚੰਗੀ ਗੱਲ ਹੈ, ਆਉਣਾ ਚਾਹੀਦਾ, ਪਰ ਇਸ ਤਰ੍ਹਾਂ ਸਾਡੀ ਤ੍ਰੇਹ ਭੁੱਖ ਨਹੀਂ ਮਿਟਣੀ ਹੈ। ਗੁਰੂ ਦੇ ਵਚਨਾਂ ਨੂੰ ਸੁਣਨਾ ਪੈਣਾ ਹੈ, ਗੁਰੂ ਦੇ ਵਚਨਾਂ ਨੂੰ ਕਮਾਉਣਾ ਪੈਣਾ ਹੈ, ਨਿਤਨੇਮ ਨਾਲ ਜੁੜਨਾ ਪੈਣਾ, ਬਾਣੀ ਪੜ੍ਹਨੀ ਪੈਣੀ ਹੈ, ਬਾਣੀ ਦੀ ਵਿਚਾਰ ਕਰਕੇ ਗੁਰੂ ਦੀ ਗੁਰਬਾਣੀ ਤੋਂ ਗਿਆਨ ਪ੍ਰਾਪਤ ਕਰਨਾ ਪੈਣਾ ਹੈ, ਫਿਰ ਸਾਡੀ ਭੁੱਖ ਮਿਟਣੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਜਿਸ ਵੀ ਮਨੁੱਖ ਨੂੰ ਗੁਰੂ ਮਿਲ ਪੈਂਦਾ ਹੈ, ਗੁਰੂ ਵਾਲੇ ਬਣ ਤੇ ਸਾਰੇ ਜਾਂਦੇ ਆ, ਪਰ ਮਿਲਦਾ ਗੁਰੂ ਵਿਰਲੇ ਵਿਰਲਿਆਂ ਨੂੰ ਹੈ। ਗੁਰੂ ਮਿਲਣ ਦਾ ਭਾਵ ਹੈ ਅਸੀਂ ਗੁਰੂ ਦੇ ਬਚਨਾਂ ਨੂੰ ਕਮਾ ਕੇ, ਗੁਰੂ ਪਾਤਸ਼ਾਹ ਮਹਾਰਾਜ ਜੀਆਂ ਦੇ ਬਚਨਾਂ ਨੂੰ ਕਮਾ ਕੇ, ਸਤਿਗੁਰ ਦੇ ਦੱਸੇ ਹੋਏ ਮਾਰਗ ਤੇ ਚੱਲ ਕੇ ਫਿਰ ਗੁਰੂ ਮਿਲਦਾ ਹੈ। ਇਸ ਕਰਕੇ ਜਿਹਨੂੰ ਮਿਲ ਪੈਂਦਾ ਫਿਰ ਉਸਦੀ ਸਾਰੀ ਮਾਇਆ ਦੀ ਤ੍ਰੇਹ ਸਤਿਗੁਰ ਪਾਤਸ਼ਾਹ ਨਾਮ ਦੇ ਨਾਲ, ਸਿਮਰਨ ਦੇ ਨਾਲ, ਗਿਆਨ ਦੇ ਨਾਲ ਸਾਰੀ ਤ੍ਰੇਹ ਮਿਟਾ ਦਿੰਦੇ ਹਨ। ਨਾਨਕ ਨਾਮ ਸ਼ਾਂਤ ਸੁਖ ਪਾਏ। ਇਸ ਕਰਕੇ ਹੁਣ ਵੱਡਿਆਂ ਦੀ ਮੋਹਰ ਲਾ ਕੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਬਚਨ ਕਰਦੇ ਨੇ, ਹੇ ਨਾਨਕ, ਉਹ ਮਨੁੱਖ ਜਿਹੜਾ ਗੁਰੂ ਨੂੰ ਮਿਲ ਪੈਂਦਾ ਹੈ ਭਾਈ, ਉਹ ਮਨੁੱਖ ਫਿਰ ਹਰ ਨਾਮ ਦੇ ਵਿੱਚ ਟਿਕ ਕੇ ਸ਼ਾਂਤੀ ਤੇ ਆਨੰਦ ਹਾਸਲ ਕਰ ਲੈਂਦਾ ਹੈ। ਜਿਹੜਾ ਮਨੁੱਖ ਗੁਰੂ ਨਾਲ ਮਿਲ ਕੇ ਪਾਤਸ਼ਾਹ ਕਹਿੰਦੇ ਨਾਮ ਨਾਲ ਜੁੜ ਜਾਂਦਾ ਹੈ, ਤੇ ਹਰ ਨਾਮ ਦੇ ਵਿੱਚ ਜੁੜਿਆ ਹੋਇਆ ਮਨੁੱਖ ਸ਼ਾਂਤੀ ਵੀ ਹਾਸਲ ਕਰ ਲੈਂਦਾ ਹੈ ਤੇ ਆਨੰਦ ਵੀ ਹਾਸਲ ਕਰ ਲੈਂਦਾ ਹੈ। ਇਸ ਕਰਕੇ ਅੱਜ ਦੇ ਪਾਵਨ ਪਵਿੱਤਰ ਮੁਖਵਾਕ ਸਾਹਿਬ ਜੀ ਦੇ ਰਾਹੀਂ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਬਖਸ਼ਿਸ਼ ਕੀਤੀ ਹੈ, ਸਮਝਾਉਣਾ ਕੀਤਾ ਹੈ ਭਾਈ ਨਾਮ ਨਾਲ ਜੁੜੋ, ਗੁਰੂ ਦੇ ਚਰਨਾਂ ਨਾਲ ਜੁੜੋ। ਜਿਹੜਾ ਗੁਰੂ ਚਰਨਾਂ ਨਾਲ ਜੁੜੇਗਾ ਉਹਦੀ ਹੀ ਭੁੱਖ ਮਿਟੇਗੀ, ਕਿਉਂਕਿ ਪ੍ਰਸ਼ਾਦਾ ਜਿਹੜਾ ਛਕੇਗਾ ਭੁੱਖ ਉਹਦੀ ਮਿਟਣੀ ਹੈ। ਉਸੇ ਤਰ੍ਹਾਂ ਇਹ ਮਾਇਆ ਜਿਹੜੀ ਹੈ ਸਾਰੇ ਸੰਸਾਰ ਨੂੰ ਖਾ ਰਹੀ ਹੈ। ਆਪਾਂ ਕਈ ਵਾਰ ਵਚਨ ਸੁਣੇ ਨੇ ਸਤਿਗੁਰਾਂ ਦੇ। ਪਾਤਸ਼ਾਹ ਕਹਿੰਦੇ ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇਆ, ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿੱਤ ਲਾਇਆ। ਪਾਤਸ਼ਾਹ ਕਹਿੰਦੇ ਮਾਇਆ ਜਿਹੜੀ ਹੈ ਮੋਹਣੀ ਹੈ, ਸੱਪਣੀ ਦੇ ਰੂਪ ਹੈ, ਇਹਦਾ ਮਾਇਆ ਨੂੰ ਸੱਪਣੀ ਵੀ ਕਿਹਾ ਹੈ, ਸਾਰੇ ਸੰਸਾਰ ਨੂੰ ਖਾ ਰਹੀ ਹੈ, ਪਰ ਗੁਰਮੁਖ ਨੇ ਜਿਹੜੇ ਮਨਮੁਖਾਂ ਨੂੰ ਖਾ ਜਾਂਦੀ ਹੈ। ਜਿਹੜੇ ਗੁਰਮੁਖ ਨੇ ਗੁਰਮੁਖ ਉਬਰੇ ਜਿਨੀ ਸੱਚ ਨਾਮ ਚਿੱਤ ਲਾਇਆ, ਜਿਨ੍ਹਾਂ ਨੇ ਸੱਚੇ ਨਾਮ ਦੇ ਨਾਲ ਚਿੱਤ ਜੋੜ ਲਿਆ, ਸੱਚੇ ਨਾਮ ਨਾਲ ਜਿਹੜੇ ਜੁੜ ਗਏ, ਪਾਤਸ਼ਾਹ ਕਹਿੰਦੇ ਉਹਨਾਂ ਤੇ ਮਾਇਆ ਦਾ ਅਸਰ ਨਹੀਂ ਹੁੰਦਾ, ਉਹ ਬਚ ਜਾਂਦੇ ਨੇ ਸੰਸਾਰ ਤੋਂ। ਇਸੇ ਤਰ੍ਹਾਂ ਸਤਿਗੁਰੂ ਜੀਆਂ ਨੇ ਵੀ ਅੱਜ ਭਾਈ ਸਾਨੂੰ ਪਾਵਨ ਵਚਨਾਂ, ਪਾਵਨ ਪਵਿੱਤਰ ਹੁਕਮਨਾਮਾ ਸਾਹਿਬ ਰਾਹੀਂ ਇਹੀ ਉਪਦੇਸ਼ ਬਖਸ਼ ਕੇ ਨਿਵਾਜਿਆ ਹੈ ਕਿ ਭਾਈ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ, ਸਤਿਗੁਰਾਂ ਦੇ ਦਰਸਾਏ ਮਾਰਗ ਤੇ ਚੱਲ ਕੇ, ਸਤਿਗੁਰਾਂ ਦੇ ਪਾਵਨ ਪਵਿੱਤਰ ਗਿਆਨ ਨੂੰ ਗ੍ਰਹਿਣ ਕਰਕੇ, ਇਸ ਸੰਸਾਰ ਰੂਪੀ ਮਾਇਆ ਤੋਂ ਬਚ ਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰੀਏ। ਨਾਮ ਨਾਲ ਜੁੜ ਕੇ ਮਨੁੱਖਾ ਜਨਮ ਨੂੰ ਸਫਲਾ ਕਰੀਏ। ਇਹ ਮਨੁੱਖਾ ਜਨਮ ਦਾ ਇਹੀ ਸਭ ਤੋਂ ਵੱਡਾ ਲਾਹਾ ਹੈ। ਸੋ ਆਓ, ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਕੋਈ ਵਿਚਾਰ ਜੋ ਮਨ ਨੂੰ ਭਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਿਓ, ਗਲਤੀਆਂ ਦਾਤੀਆਂ ਜਾਣ ਕੇ ਮਾਫ ਕਰਨਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।